ਜਿਹੜਾ ਥਾਇਰਾਇਡ ਹਾਰਮੋਨ ਹੈ, ਉਹਦਾ ਸਹੀ ਮਾਤਰਾ 'ਚ ਹੋਣਾ ਬਹੁਤ ਜ਼ਰੂਰੀ ਹੈ। ਉਹਦਾ ਬੱਚੇ ਦੇ ਬ੍ਰੇਨ ਤੇ ਤੇ ਬਾਕੀ ਬਾਡੀ ਦੀ ਡਿਵੈਲਪਮੈਂਟ ਤੇ ਬਹੁਤ ਇਫੈਕਟ ਹੁੰਦਾ ਹੈ। ਜੇ ਆਪਣੇ ਕੋਲ ਮਿਸ ਹੋ ਜਾਂਦਾ ਹੈ ਤੇ ਬੱਚੇ ਨੂੰ ਪਰਮਨੈਂਟ ਮੈਂਟਲ ਰਿਟਾਰਡੇਸ਼ਨ ਹੋ ਜਾਂਦੀ ਹੈ, ਪਰਮਨੈਂਟ ਮੈਂਟਲ ਰਿਟਾਰਡੇਸ਼ਨ ਹੋ ਜਾਂਦੀ ਹੈ। ਅੱਜ ਤੋਂ ਵੀਹ ਸਾਲ ਪਹਿਲੇ ਬਹੁਤ ਘੱਟ ਬਿਮਾਰੀਆਂ ਦੇ ਵੈਕਸੀਨ ਬਣੇ ਸੀ, ਪਰ ਹੁਣ ਅਸੀਂ ਬਹੁਤ ਅੱਗੇ ਨਿਕਲ ਗਏ ਹਾਂ। ਆਪਣੇ ਇੰਡੀਆ ਵਿੱਚ ਹਰ ਤਰ੍ਹਾਂ ਦਾ ਵੈਕਸੀਨ ਅਵੇਲੇਬਲ ਹੈ।
ਕੁਝ ਵੈਕਸੀਨ ਤੋਂ ਬਾਅਦ ਜਿਹੜਾ ਹੈ ਕਹਿੰਦੇ ਆ ਕਿ ਬੱਚੇ ਨੂੰ ਫੀਵਰ ਆ ਜਾਂਦਾ ਹੈ। ਕਈ ਵਾਰ ਪੇਰੈਂਟਸ ਜਿਹੜੇ ਆ ਉਹ ਇਸ ਡਰ ਤੋਂ ਵੈਕਸੀਨ ਲਵਾਉਂਦੇ ਹੀ ਨਹੀਂ ਕਿ ਬੱਚਾ ਬੁਖ- ਬੁਖਾਰ ਹੋ ਜਾਊਗਾ, ਉਹਨੂੰ ਕਿੱਦਾਂ ਸਾਂਭਾਂਗੇ ਅਸੀਂ।
ਠੀਕ ਹੈ, ਅੱਜ ਕੱਲ ਕਾਫੀ ਪੇਨਲੈਸ ਵੈਕਸੀਨ ਵੀ ਆ ਗਏ ਜਿਹੜੇ ਕਿ ਟੋਟਲੀ ਸੇਫ ਹੈ ਤੇ ਉਹਨਾਂ ਦਾ ਪੂਰਾ ਇਫੈਕਟ ਆਂਦਾ ਹੈ। ਇਹਦੇ ਤੋਂ ਬਿਲਕੁਲ ਘਬਰਾਉਣਾ ਨਹੀਂ ਚਾਹੀਦਾ। ਇਹ ਇੱਕ ਨਾਰਮਲ ਪ੍ਰੋਸੈਸ ਹੈ। ਜੇ ਵੈਕਸੀਨ ਤੋਂ ਬਾਅਦ ਕੋਈ ਫੀਵਰ ਆਂਦਾ ਹੈ, ਤਾਂ ਅਸੀਂ ਇੱਕ ਦੋ ਦਿਨ ਲਈ ਦਵਾਈ ਪਹਿਲੇ ਹੀ ਪਾ ਕੇ ਭੇਜਦੇ ਹਾਂ।
ਹੁਣ ਮੌਨਸੂਨ ਦਾ ਸੀਜ਼ਨ ਹੈ, ਹੁਣ ਬਾਰਿਸ਼ਾਂ ਜਿਹੜੀਆਂ ਸਟਾਰਟ ਹੋ ਗਈਆਂ ਨੇ, ਤਾਂ ਇਹਦੇ ਵਿੱਚ ਬੱਚਿਆਂ ਦਾ ਕਿੱਦਾਂ ਧਿਆਨ ਰੱਖਿਆ ਜਾਵੇ?
ਇਸ ਸੀਜ਼ਨ 'ਚ ਸਭ ਤੋਂ ਜ਼ਿਆਦਾ ਜਿਹੜੀ ਡੇਂਜਰਸ ਬਿਮਾਰੀਆਂ ਹੈਗੀਆਂ, ਉਹ ਡੇਂਗੀ ਹੈਗੀ, ਮਲੇਰੀਆ ਹੈਗਾ। ਰੈਗੂਲਰ ਕੇਸਿਸ ਆਉਂਦੇ ਰਹਿੰਦੇ, ਪਰ ਨੱਬੇ ਪਰਸੈਂਟ ਕੇਸਿਸ ਜੇ ਡੇਂਗੀ ਪੋਜ਼ਿਟਿਵ ਆ ਵੀ ਗਿਆ ਨਾ, ਤਾਂ ਉਹ ਘਰ ਹੀ ਮੈਨੇਜ ਹੋ ਜਾਂਦੇ ਆ। ਇਹ ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ। ਜਰਾ ਹੀ ਡੇਂਗੀ ਪੋਜ਼ਿਟਿਵ ਆਇਆ ਤਾਂ ਨਾਲ ਹੀ ਐਡਮਿਟ ਕਰਾ ਦਿੰਦੇ ਹਸਪੀਟਲ 'ਚ। ਇਹੋ ਜਿਹਾ ਪੈਨਿਕ ਨਹੀਂ ਕਰਨਾ ਚਾਹੀਦਾ, ਇਹੋ ਜਿਹਾ ਪੈਨਿਕ ਨਹੀਂ ਕਰਨਾ ਚਾਹੀਦਾ।
ਮੈਮ, ਜਦੋਂ ਬੱਚਾ ਬਰਥ ਹੁੰਦਾ ਉਹਦਾ, ਉਸ ਤੋਂ ਬਾਅਦ ਕਿਹੜੇ ਕਿਹੜੇ ਜਿਹੜੇ ਟੈਸਟ ਨੇ ਉਹ ਰਿਕਮੈਂਡਡ ਨੇ ਕਿ ਜਿਹੜੇ ਜ਼ਰੂਰੀ ਕਰਵਾ ਲੈਣੇ ਚਾਹੀਦੇ ਨੇ?
ਹਾਂਜੀ, ਨਿਊਬੋਰਨ ਚ ਦੇਖੋ, ਬੇਸਿਕ ਬਹੱਤਰ ਆਵਰਸ ਦੇ ਬਾਅਦ ਅਸੀਂ ਇੱਕ ਥਾਇਰਾਇਡ ਪ੍ਰੋਫਾਈਲ ਕਰਾਉਂਦੇ ਆ, ਜਿਹੜਾ ਕਿ ਯੂਨੀਵਰਸਲ ਸਕਰੀਨਿੰਗ ਪੂਰੀ ਦੁਨੀਆ 'ਚ ਕਰਦੇ ਆ। ਜਿਹੜਾ ਥਾਇਰਾਇਡ ਹਾਰਮੋਨ ਹੈ, ਉਹਦਾ ਸਹੀ ਮਾਤਰਾ 'ਚ ਹੋਣਾ ਬਹੁਤ ਜ਼ਰੂਰੀ ਹੈ। ਉਹਦਾ ਬੱਚੇ ਦੇ ਬ੍ਰੇਨ ਤੇ ਤੇ ਬਾਕੀ ਬਾਡੀ ਦੀ ਡਿਵੈਲਪਮੈਂਟ ਤੇ ਬਹੁਤ ਇਫੈਕਟ ਹੁੰਦਾ ਹੈ। ਫਸਟ ਦਸ ਡੇਜ਼ ਦੇ ਵਿੱਚ ਵਿੱਚ ਅਸੀਂ ਜੇ ਉਹਦਾ ਕੋਈ ਹਾਰਮੋਨ ਥਾਇਰਾਇਡ ਦਾ ਘੱਟ ਹੈ ਤੇ ਉਹਨੂੰ ਸਪਲੀਮੈਂਟ ਕਰਨਾ ਹੁੰਦਾ ਹੈ ਐਕਸਟਰਨਲੀ। ਜੇ ਆਪਣੇ ਕੋਲ ਮਿਸ ਹੋ ਜਾਂਦਾ ਹੈ ਤੇ ਬੱਚੇ ਨੂੰ ਪਰਮਨੈਂਟ ਮੈਂਟਲ ਰਿਟਾਰਡੇਸ਼ਨ ਹੋ ਜਾਂਦੀ ਹੈ। ਇੱਕ ਤਾਂ ਥਾਇਰਾਇਡ ਲਈ ਅਸੀਂ ਦੇਖਦੇ ਹਾਂ। ਉਸ ਤੋਂ ਇਲਾਵਾ ਬਹੱਤਰ ਆਵਰਸ ਬਾਅਦ ਜੌਂਡਿਸ ਸ਼ੁਰੂ ਹੋ ਸਕਦਾ ਹੈ। ਜਿਹੜਾ ਜੌਂਡਿਸ ਹੈ, ਉਹ ਬਲੱਡ ਤੋਂ ਬ੍ਰੇਨ 'ਚ ਸ਼ਿਫਟ ਹੋ ਜਾਂਦਾ ਹੈ। ਇਹਨਾਂ ਦਾ ਬਲੱਡ ਬ੍ਰੇਨ ਬੈਰੀਅਰ ਬਹੁਤ ਵੀਕ ਹੁੰਦਾ ਹੈ, ਠੀਕ ਹੈ। ਇੱਕ ਪਾਰਟਿਕੂਲਰ ਲੈਵਲ ਹੁੰਦਾ ਹੈ, ਜਿਹੜਾ ਕਿ ਲੈਵਲ ਅਸੀਂ ਬਹੁਤ ਸਟ੍ਰਿਕਟਲੀ ਜਿਹੜੇ ਇੰਟਰਨੈਸ਼ਨਲ ਨੈਸ਼ਨਲ ਚਾਰਟਸ ਬਣੇ ਆ, ਉਸ ਹਿਸਾਬ ਨਾਲ ਡਿਸਾਈਡ ਕਰਦੇ ਕਿ ਇਹਨੂੰ ਫੋਟੋਥੈਰੇਪੀ ਦੇਣੀ ਹੈ। ਫਿਰ ਕਈ ਵਾਰ ਫੋਟੋਥੈਰੇਪੀ ਲੈਵਲ ਤੋਂ ਉੱਪਰ ਚੱਲ ਜਾਂਦਾ, ਉਹ ਫਿਰ ਅਸੀਂ ਬਲੱਡ ਵੀ ਐਕਸਚੇਂਜ ਕਰਨਾ ਪੈਂਦਾ ਹੈ। ਇਸ ਲਈ ਜੌਂਡਿਸ ਨੂੰ ਲੈ ਕੇ ਸਾਨੂੰ ਸ਼ੁਰੂ 'ਚ ਬਹੁਤ ਸਤਰਕ ਰਹਿਣਾ ਪੈਂਦਾ ਹੈ। ਕਈ ਵਾਰ ਮਦਰਸ ਆਰ ਐਚ ਨੈਗੇਟਿਵ ਹੁੰਦੀਆਂ, ਉਹਨਾਂ ਦੇ ਬੇਬੀਜ਼ ਪੋਜ਼ਿਟਿਵ ਹੁੰਦੇ, ਉਹਨਾਂ 'ਚ ਹਾਈ ਰਿਸਕ ਹੁੰਦਾ ਹੈ। ਜਾਂ ਕੋਈ ਓ ਓ ਬਲੱਡ ਗਰੁੱਪ ਦੀ ਮਦਰ ਹੈ, ਬੇਬੀ A B ਜਾਂ A B ਹੋਏ, ਉਹਨੂੰ ਅਸੀਂ A B O ਇਨਕੰਪੈਟੀਬਿਲਿਟੀ ਕਹਿੰਦੇ ਆ, ਉਹਦੇ 'ਚ ਵੀ ਜੌਂਡਿਸ ਦੇ ਖਤਰੇ, ਉਹ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਇਹ ਸਭ ਚੀਜ਼ਾਂ ਦਾ ਤੇ ਉਹ ਅਸੀਂ ਸਕਰੀਨਿੰਗ ਕਰਦੇ ਆ। ਇਸ ਤੋਂ ਇਲਾਵਾ ਅਸੀਂ G six P D ਕਰਾਉਂਦੇ ਆ।
ਔਰ ਅਸੀਂ ਬੇਬੀ ਬਲੱਡ ਗਰੁੱਪ ਬੇਸਿਕ ਕਰਾਉਂਦੇ ਹਾਂ। ਉਸ ਤੋਂ ਇਲਾਵਾ ਜੇ ਮਾਂ 'ਚ ਕੋਈ ਲੀਕਿੰਗ ਦੀ ਹਿਸਟਰੀ ਹੈ ਜਾਂ ਕੋਈ ਕਲਚਰ ਪੋਜ਼ਿਟਿਵ ਯੂਟੀਆਈ ਜਾਂ ਕੋਈ ਹੋਰ ਸਿੰਪਟਮ ਸੀਵੀਅਰ ਇਨਫੈਕਸ਼ਨ ਦੇ ਹੈ ਤੇ ਬੱਚੇ 'ਚ ਵੀ ਸਾਨੂੰ ਕੁਝ ਲੱਗ ਰਿਹਾ ਹੈ, ਤਾਂ ਅਸੀਂ ਉਹਦੀ ਟਾਈਮਲੀ ਸਕਰੀਨਿੰਗ ਕਰ ਲੈਂਦੇ ਹਾਂ ਨਿਊਬੋਰਨ ਦੀ। ਇਹ ਸਭ ਚੀਜ਼ਾਂ ਬੱਚਿਆਂ 'ਚ ਅਸੀਂ ਜਨਰਲੀ ਕਰਦੇ ਹਾਂ। ਪ੍ਰੀ ਟਰਮ ਬੱਚਿਆਂ 'ਚ ਅਸੀਂ ਕੈਲਸ਼ੀਅਮ ਲੈਵਲ ਦੇਖਣਾ ਹੁੰਦਾ ਹੈ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਪ੍ਰੀ ਟਰਮ 'ਚ ਕੈਲਸ਼ੀਅਮ ਜਿਹੜਾ ਲਾਸਟ ਟ੍ਰਾਈਮੈਸਟਰ 'ਚ ਆਉਣਾ ਹੁੰਦਾ, ਉਹ ਆਉਂਦਾ ਨਹੀਂ, ਤੇ ਉਹਦੇ 'ਚ ਅਸੀਂ ਕੈਲਸ਼ੀਅਮ ਬਾਰੇ ਲੈਂਦੇ। ਨਾਲੇ ਪ੍ਰੀ ਟਰਮ ਬੱਚੇ ਇਨਫੈਕਸ਼ਨ ਨੂੰ ਵੀ ਜ਼ਿਆਦਾ ਪ੍ਰੋਨ ਰਹਿੰਦੇ ਨੇ, ਉਹਨਾਂ 'ਚ ਅਸੀਂ ਇਨਫੈਕਸ਼ਨ ਨੂੰ ਲੈ ਕੇ ਬਹੁਤ ਸਤਰਕ ਰਹਿੰਦੇ ਹਾਂ, ਉਹਨਾਂ ਦੇ ਅਸੀਂ ਅਰਲੀ ਸਕਰੀਨਿੰਗ ਕਰਦੇ ਹਾਂ।
ਮੈਮ, ਜਦੋਂ ਅ, ਹੋ ਜਾਂਦਾ ਬੱਚੇ ਦੇ ਬੌਰਨ ਤੋਂ ਬਾਅਦ, ਵੈਕਸੀਨੇਸ਼ਨਸ ਜਿਹੜੀਆਂ ਨੇ ਉਹ ਕਿੰਨਾ ਕੁ ਵੱਡਾ ਰੋਲ ਪਲੇ ਕਰਦੀਆਂ ਨੇ?
ਹਾਂਜੀ, ਦੇਖੋ, ਅੱਜ ਤੋਂ ਵੀਹ ਸਾਲ ਪਹਿਲੇ ਬਹੁਤ ਘੱਟ ਬਿਮਾਰੀਆਂ ਦੇ ਵੈਕਸੀਨ ਬਣੇ ਸੀ, ਪਰ ਹੁਣ ਅਸੀਂ ਬਹੁਤ ਅੱਗੇ ਨਿਕਲ ਗਏ ਹਾਂ। ਆਪਣੇ ਇੰਡੀਆ ਵਿੱਚ ਹਰ ਤਰ੍ਹਾਂ ਦਾ ਵੈਕਸੀਨ ਅਵੇਲੇਬਲ ਹੈ, ਇੱਥੋਂ ਦੀਆਂ ਡਿਜ਼ੀਜ਼ਸ ਜਿਹੜੀਆਂ ਪ੍ਰੈਵਲੈਂਟ ਨੇ ਉਸ ਹਿਸਾਬ ਨਾਲ, ਠੀਕ ਹੈ। ਨਿਊ ਬੋਰਨ, ਬਿਲਕੁਲ ਬੱਚੇ ਦੇ ਬਰਥ ਤੋਂ ਬਾਅਦ, ਲਾਈਕ ਆਫਟਰ ਟਵੈਲਵ ਆਵਰ, ਜੇ ਬੱਚਾ ਸਟੇਬਲ ਹੈ ਤਾਂ ਅਸੀਂ B C G, oral polio vaccine ਤੇ ਹੈਪੇਟਾਈਟਸ ਬੀ, ਸਾਡੇ ਕੰਟਰੀ 'ਚ ਇਹ ਤਿੰਨ ਵੈਕਸੀਨ ਅਸੀਂ ਡਿਸਚਾਰਜ ਕਰਨ ਤੋਂ ਪਹਿਲਾਂ ਹੀ ਦੇ ਕੇ ਭੇਜਦੇ ਹਾਂ। ਉਸ ਤੋਂ ਇਲਾਵਾ ਜਿਹੜਾ ਮੇਨ ਵੈਕਸੀਨੇਸ਼ਨ ਹੈ, ਉਹ ਛੇ ਵੀਕਸ ਤੇ ਸਟਾਰਟ ਹੁੰਦਾ ਹੈ। ਫਿਰ ਇਹਦਾ ਇੱਕ ਪ੍ਰੋਪਰ ਚਾਰਟ ਬਣਿਆ ਹੈ, ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਨੇ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਅਸੀਂ ਉਹ ਚਾਰਟ ਨੂੰ ਫੋਲੋ ਕਰਦੇ ਹਾਂ। ਫਿਰ ਅਸੀਂ ਉਸ ਤੇ ਅੱਗੇ ਅੱਗੇ ਡੇਟ ਦਿੰਦੇ ਰਹਿੰਦੇ ਹਾਂ। ਫਸਟ ਟੂ ਇਅਰਸ 'ਚ ਵੈਕਸੀਨੇਸ਼ਨ ਚੱਲਦਾ ਰਹਿੰਦਾ ਹੈ ਤਕਰੀਬਨ। ਜੇ ਅਸੀਂ ਗੱਲ ਕਰੀਏ ਤਾਂ ਪਹਿਲੇ ਸਾਲ ਛੇ ਵੀਕਸ, ਦਸ ਵੀਕ, ਚੌਦਾਂ ਵੀਕਸ ਤੇ ਹੁੰਦਾ ਹੈ, ਫਿਰ ਛੇ ਮਹੀਨੇ ਤੇ, ਨੌਂ ਮਹੀਨੇ ਤੇ, ਇੱਕ ਸਾਲ ਤੇ। ਫਿਰ ਇੱਕ ਸਾਲ ਤੋਂ ਬਾਅਦ ਆਲਮੋਸਟ ਦੋ ਪੌਣੇ ਦੋ ਸਾਲ ਤੱਕ ਹਰ ਮਹੀਨੇ ਆਲਮੋਸਟ ਇੱਕ ਵੈਕਸੀਨ ਹੁੰਦਾ ਹੈ ਤੇ ਇਹ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ the recommendation ਹੈ। ਤੇ ਆਪਣੀ ਪੰਜਾਬ ਗਵਰਨਮੈਂਟ ਤੇ ਬਾਕੀ ਸਟੇਟ ਗਵਰਨਮੈਂਟਸ ਵੀ ਕੁਝ ਵੈਕਸੀਨ ਦੇ ਰਹੇ ਨੇ। ਜਿਹੜੇ ਲੋਕ ਪ੍ਰਾਈਵੇਟ 'ਚ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ I I would like to appeal ਉਹਨਾਂ ਨੂੰ ਕਿ ਆਪਣੀ ਗਵਰਨਮੈਂਟ ਵੀ ਹੁਣ ਬਹੁਤ ਅੱਛੇ ਵੈਕਸੀਨ ਦੇ ਰਹੀ ਹੈ, ਜਿਹੜੀ ਪਹਿਲਾਂ ਨਹੀਂ ਦੇ ਰਹੇ ਸੀ। ਕੁਝ ਸਾਲਾਂ ਤੋਂ ਉਹ ਅੱਛੇ ਵੈਕਸੀਨ ਦਿੱਤੇ ਜਾ ਰਹੇ ਹੈ। ਜਿਹੜੇ ਪ੍ਰਾਈਵੇਟ 'ਚ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਗਵਰਨਮੈਂਟ 'ਚੋਂ ਉਹ ਜ਼ਰੂਰ ਅਵੇਲ ਕਰਨਾ ਚਾਹੀਦਾ ਬੈਨੀਫਿਟ।
ਮੈਮ, ਵੈਕਸੀਨ ਦੇ ਵਿੱਚ ਵੀ ਨਾ ਕਈ ਕਈਆਂ ਨੂੰ ਜਿਹੜਾ ਇਸ ਚੀਜ਼ ਦੀ ਉਹ ਹੁੰਦੀ ਹੈ, ਪ੍ਰੋਬਲਮ ਹੁੰਦੀ ਹੈ ਕਿ ਕੁਝ ਵੈਕਸੀਨ ਤੋਂ ਬਾਅਦ ਜਿਹੜਾ ਹੈ ਕਹਿੰਦੇ ਆ ਕਿ ਬੱਚੇ ਨੂੰ ਫੀਵਰ ਆ ਜਾਂਦਾ ਹੈ। ਕਈ ਵਾਰ ਪੇਰੈਂਟਸ ਜਿਹੜੇ ਆ ਉਹ ਇਸ ਡਰ ਤੋਂ ਵੈਕਸੀਨ ਲਵਾਉਂਦੇ ਹੀ ਨਹੀਂ ਕਿ ਬੱਚਾ ਬੁਖ- ਬੁਖਾਰ ਹੋ ਜਾਊਗਾ, ਉਹਨੂੰ ਕਿੱਦਾਂ ਸਾਂਭਾਂਗੇ ਅਸੀਂ।
ਬਿਲਕੁਲ, ਦੇਖੋ, ਵੈਕਸੀਨ 'ਚ ਜਿਹੜਾ ਬੁਖਾਰ ਵਾਲੀ ਗੱਲ ਹੈ ਨਾ, ਉਹ ਜ਼ਿਆਦਾਤਰ ਫਸਟ ਥ੍ਰੀ ਵੈਕਸੀਨਸ ਜਿਹੜੇ ਹੁੰਦੇ ਆ ਤੇ ਫਿਰ ਡੇਢ ਸਾਲ ਤੇ ਲੱਗਦਾ। ਉਹਦੇ 'ਚ ਇੱਕ ਵੈਕਸੀਨ 'ਚ ਪਰਟਿਊਸਿਸ ਕੰਪੋਨੈਂਟ ਹੁੰਦਾ ਹੈ ਕਾਲੀ ਖਾਂਸੀ ਦਾ, ਜਿਹੜਾ ਕਿ ਬਹੁਤ ਰਿਐਕਟੋਜੈਨਿਕ ਹੁੰਦਾ ਹੈ। ਉਹਦੇ ਨਾਲ ਫੀਵਰ ਆ ਜਾਂਦਾ ਹੈ, ਕਈ ਵਾਰ ਸੋਜਿਸ਼ ਵੀ ਆ ਜਾਂਦੀ ਹੈ, ਠੀਕ ਹੈ। ਤੇ ਅੱਜ ਕੱਲ ਪੇਨਲੈਸ ਵੈਕਸੀਨ ਵੀ ਆ ਗਏ ਹੋਏ ਹੈ ਕਿ ਉਹਨਾਂ ਨੇ ਉਹ ਵਾਲੇ ਕੰਪੋਨੈਂਟ ਦਾ ਜਿਹੜਾ ਬਿਮਾਰੀ ਤੋਂ ਬਚਾਉਣ ਵਾਲਾ ਕੰਪੋਨੈਂਟ ਹੈ, ਉਹਨੂੰ ਸਿਕਿਉਰ ਕਰਕੇ ਤੇ ਉਹਦਾ ਸਾਈਡ ਇਫੈਕਟ ਕਰਨ ਵਾਲਾ ਕੰਪੋਨੈਂਟ, ਯਾਨੀ ਹਾਈ ਗ੍ਰੇਡ ਫੀਵਰ ਜਾਂ ਬਹੁਤ ਸੋਜਾ ਆ ਜਾਣਾ, ਬਹੁਤ ਜ਼ਿਆਦਾ ਬੱਚੇ ਨੇ ਤੰਗ ਹੋਣਾ, ਉਹ ਸਭ ਨੂੰ ਕਾਊਂਟਰ ਕਰ ਲਿਆ ਹੁੰਦਾ। ਠੀਕ ਹੈ। ਅੱਜ ਕੱਲ੍ਹ ਕਾਫੀ ਪੇਨਲੈਸ ਵੈਕਸੀਨ ਵੀ ਆ ਗਏ ਜਿਹੜੇ ਕਿ ਟੋਟਲੀ ਸੇਫ ਹੈ ਤੇ ਉਹਨਾਂ ਦਾ ਪੂਰਾ ਇਫੈਕਟ ਆਉਂਦਾ। ਐਵੇਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਦਾ ਇਫੈਕਟ ਨਹੀਂ ਆਉਂਦਾ, ਤੇ ਇਹ ਇੱਕ ਨੈਚੁਰਲ ਰਿਐਕਸ਼ਨ ਹੈਗਾ, ਇਹਦੇ ਤੋਂ ਬਿਲਕੁਲ ਘਬਰਾਉਣਾ ਨਹੀਂ ਚਾਹੀਦਾ। ਇਹ ਇੱਕ ਨਾਰਮਲ ਪ੍ਰੋਸੈਸ ਹੈ। ਜੇ ਵੈਕਸੀਨ ਤੋਂ ਬਾਅਦ ਕੋਈ ਫੀਵਰ ਆਉਂਦਾ ਤਾਂ ਅਸੀਂ ਇੱਕ ਦੋ ਦਿਨ ਲਈ ਦਵਾਈ ਪਹਿਲਾਂ ਹੀ ਪਾ ਕੇ ਭੇਜਦੇ ਹਾਂ।
ਓਕੇ।
ਇਹ ਇਹੋ ਜਿਹੀ ਕੋਈ ਚਿੰਤਾ ਵਾਲੀ ਗੱਲ ਨਹੀਂ।
ਜੇ ਆਪਾਂ ਹੁਣ ਗੱਲ ਕਰੀਏ ਤਾਂ ਜਿਹੜਾ ਸੀਜ਼ਨ ਚੱਲ ਰਿਹਾ ਹੁਣ, ਮੌਨਸੂਨ ਦਾ ਸੀਜ਼ਨ ਹੈ, ਹੁਣ ਬਾਰਿਸ਼ਾਂ ਜਿਹੜੀਆਂ ਸਟਾਰਟ ਹੋ ਗਈਆਂ ਨੇ, ਤਾਂ ਇਹਦੇ ਵਿੱਚ ਬੱਚਿਆਂ ਦਾ ਕਿੱਦਾਂ ਧਿਆਨ ਰੱਖਿਆ ਜਾਵੇ?
ਦੇਖੋ, ਇਸ ਸੀਜ਼ਨ 'ਚ ਸਭ ਤੋਂ ਜ਼ਿਆਦਾ ਜਿਹੜੀ ਡੇਂਜਰਸ ਬਿਮਾਰੀਆਂ ਹੈਗੀਆਂ, ਉਹ ਡੇਂਗੀ ਹੈਗੇ, ਮਲੇਰੀਆ ਹੈਗਾ, ਠੀਕ ਹੈ। ਇਹਦੇ 'ਚ ਬੱਚਿਆਂ ਨੂੰ ਇਨਸੈਕਟ ਬਾਈਟਸ ਤੋਂ ਬਚਾਉਣਾ। ਇਨਸੈਕਟ 'ਚ ਮੇਜਰ ਇਨਸੈਕਟ ਹੈ ਮੋਸਕੀਟੋ, ਠੀਕ ਹੈ, ਤੇ ਹੋਰ ਵੀ ਬਹੁਤ ਸਾਰੇ ਇਨਸੈਕਟ ਬਾਈਟਸ ਬੱਚਿਆਂ ਦੇ ਹੋ ਜਾਂਦੇ, ਬੱਚੇ ਬੜੇ ਤੰਗ ਹੁੰਦੇ ਆ। ਉਹਨਾਂ ਦੇ ਜਿਹੜਾ ਇਨਸੈਕਟ ਸਟਿੰਗ ਹੁੰਦਾ ਨਾ, ਖਾਸ ਕਰਕੇ ਪਹਿਲੇ ਦੋ ਸਾਲਾਂ 'ਚ ਬਹੁਤ ਜ਼ਿਆਦਾ ਰਿਐਕਸ਼ਨ ਕਰਦਾ ਹੈ, ਕਿਉਂਕਿ ਬੱਚੇ ਨੂੰ ਫਸਟ ਟਾਈਮ ਐਕਸਪੋਜ਼ ਹੋਇਆ ਹੁੰਦਾ ਹੈ। ਤੇ ਡੇਂਗੀ ਇੱਕ ਬਹੁਤ ਹੀ ਮਾਰੂ ਬਿਮਾਰੀ ਹੈ, ਜਿਵੇਂ ਤੁਸੀਂ ਸੁਣਿਆ ਹੀ ਹੋਣਾ ਤੇ ਡੇਂਗੀ ਬੱਚਿਆਂ ਵਿੱਚ ਕਾਫੀ ਹੋ ਜਾਂਦਾ ਹੈ।
ਜੀ।
ਇਹੋ ਜਿਹੀ ਕੋਈ ਗੱਲ ਨਹੀਂ ਕਿ ਘੱਟ ਹੋਣ ਦੇ ਚਾਂਸ ਹੈ ਜਾਂ ਐਵੇਂ ਨਹੀਂ ਹੈ। ਰੈਗੂਲਰ ਕੇਸਿਸ ਆਉਂਦੇ ਰਹਿੰਦੇ, ਪਰ ਨੱਬੇ ਪਰਸੈਂਟ ਕੇਸਿਸ ਜੇ ਡੇਂਗੀ ਪੋਜ਼ਿਟਿਵ ਆ ਵੀ ਗਿਆ ਨਾ, ਤਾਂ ਉਹ ਘਰ ਹੀ ਮੈਨੇਜ ਹੋ ਜਾਂਦੇ ਆ। ਇਹ ਬਹੁਤ ਲੋਕਾਂ ਨੂੰ ਪਤਾ ਨਹੀਂ ਹੁੰਦਾ। ਜਰਾ ਹੀ ਡੇਂਗੀ ਪੋਜ਼ਿਟਿਵ ਆਇਆ ਤਾਂ ਨਾਲ ਹੀ ਐਡਮਿਟ ਕਰਾ ਦਿੰਦੇ ਹਸਪੀਟਲ 'ਚ। ਇਹੋ ਜਿਹਾ ਪੈਨਿਕ ਨਹੀਂ ਕਰਨਾ ਚਾਹੀਦਾ। ਜਦੋਂ ਵੀ ਡੇਂਗੀ ਪੋਜ਼ਿਟਿਵ ਆਏ, ਉਹਦਾ ਜਿਹੜੇ ਡੇਂਜਰ ਸਾਈਨਸ ਹੁੰਦੇ ਆ, ਜਿਵੇਂ ਬਹੁਤ ਜ਼ਿਆਦਾ ਤੇਜ਼ ਪੇਟ ਦਰਦ ਜਾਂ ਕੋਈ ਬਾਥਰੂਮ ਘਟ ਜਾਂਦਾ ਹੈ ਜਾਂ ਕਿਤੋਂ ਬਲੀਡਿੰਗ ਹੋ ਰਹੀ ਹੈ, ਇਹ ਸਭ ਡੇਂਜਰ ਸਾਈਨਸ ਪਲੇਟਲੇਟ ਘਟਣ ਦੇ ਹੁੰਦੇ ਆ ਤੇ ਕੰਪਲਿਕੇਟਡ ਡੇਂਗੀ ਵੱਲ ਨੂੰ ਜਾਂਦੇ ਆ ਕਿ ਹੀਮੋਡਾਇਨਮਿਕ ਇਨਸਟੇਬਿਲਿਟੀ ਆ ਰਹੀ ਹੈ, ਬੱਚੇ ਦਾ ਬੀਪੀ ਫਾਲ ਹੋ ਰਿਹਾ ਹੈ, ਤਾਂ ਹੀ ਉਹਦਾ ਯੂਰਿਨ ਆਊਟਪੁੱਟ ਫਾਲ ਹੋ ਰਿਹਾ। ਤੇ ਇਹ ਸਭ ਚੀਜ਼ਾਂ ਤੇ ਪੈਨਿਕ ਨਹੀਂ ਕਰਨਾ ਚਾਹੀਦਾ। ਬੱਚੇ ਨੂੰ ਸਭ ਤੋਂ ਪਹਿਲਾਂ ਘਰੇ ਹੀ ਹਾਈਡਰੇਟ ਕਰਨਾ ਸ਼ੁਰੂ ਕਰੋ, ਉਹਦੇ ਪਲੇਟਲੇਟ ਮੋਨੀਟਰ ਕਰੋ, ਉਹਨੂੰ ਚਾਈਲਡ ਸਪੈਸ਼ਲਿਸਟ ਤੋਂ ਚੈੱਕ ਕਰਾਓ। ਡੇਲੀ ਤੁਸੀਂ ਕਰਾਉਣਾ ਹੈ, ਡੇਲੀ ਕਰਾ ਸਕਦੇ ਹੋ। ਮਤਲਬ ਹਸਪੀਟਲ ਐਡਮਿਟ ਕਰਾਉਣ ਦੀ ਉਹ ਨਹੀਂ ਕਰਨੀ ਚਾਹੀਦੀ, ਬਟ ਇਹਦੇ ਵਿੱਚ ਬੜਾ ਸਾਨੂੰ ਕੇਅਰਫੁਲ ਰਹਿਣ ਦੀ ਲੋੜ ਹੈ। ਡੇਂਜਰ ਸਾਈਨਸ ਨੂੰ ਸਹੀ ਟਾਈਮ ਤੇ ਪਛਾਣਨਾ ਤੇ ਜਦੋਂ ਮੈਡੀਕਲ ਹੈਲਪ ਦੀ ਲੋੜ ਹੈ, ਐਡਮਿਸ਼ਨ ਦੀ ਵੀ ਲੋੜ ਪੈ ਸਕਦੀ ਹੈ। ਇਹਦੇ 'ਚ ਸਤਰਕ ਰਹਿਣ ਦੀ ਲੋੜ ਹੈ, ਬਟ ਇਹ ਨਹੀਂ ਹੈ ਕਿ ਪੋਜ਼ਿਟਿਵ ਆਇਆ ਤਾਂ ਉਹਦੀ ਹੰਡਰਡ ਪਰਸੈਂਟ ਹਸਪੀਟਲ ਐਡਮਿਸ਼ਨ, ਇਹ ਚੀਜ਼ ਨਹੀਂ ਹੋਣੀ ਚਾਹੀਦੀ।